ਬਾਈ, ਆਹ ਵੀਡੀਓ ਸਤਿੰਦਰ ਸਰਤਾਜ ਦੇ ਫੈਨਾਂ ਨੂੰ ਜਰੂਰ ਸੈਂਡ ਕਰ ਦਿਓ। ਅੱਜ ਉਹਨਾਂ ਨੂੰ ਸਤਿੰਦਰ ਸਰਤਾਜ ਦਾ ਫ੍ਰੀ ਅਖਾੜਾ ਬਾਈ ਨਿੱਕਾ ਮੱਲ ਫਰਨੀਚਰ ਵਾਲੇ ਵਿਖਾਉਣਗੇ। ਨਾਲੇ ਦਾਜ ਵਾਲਾ ਆਹ ਸਾਰਾ ਸਮਾਨ ਆਹ ਪਿਆ ਸੜਕ ਤੇ, ਪੂਰਾ ਜ਼ਿਆਦਾ ਸਸਤਾ ਸਮਾਨ। ਇਹ ਕੀ ਕੀ ਸਮਾਨ ਦੋਗੇ, ਪਹਿਲਾਂ ਇਹ ਦੱਸੋ ਬਈ।
ਬਾਈ ਜੀ, ਦੇਖੋ ਜੀ, ਪਹਿਲਾਂ ਬੈੱਡ ਹੈ ਜੀ 6 ਫੁੱਟਾ।
ਆਹਾ।
ਬੈੱਡ ਦੇ ਨਾਲ ਗੱਦਾ ਹੋ ਗਿਆ ਜੀ।
ਅੱਛਾ।
ਗੱਦੇ ਦੇ ਨਾਲ ਅਲਮਾਰੀ ਹੋ ਗਈ 7-4 ਦੀ।
ਹਾਂਜੀ।
ਅਲਮਾਰੀ ਚਾਹੇ ਲੱਕੜ ਦੀ ਲੈ ਲਿਓ, ਚਾਹੇ ਲੈ ਲਿਓ ਲੋਹੇ ਦੀ ਜੀ।
ਹਾਂਜੀ।
ਨਾਲ ਹੋ ਗਿਆ ਪ੍ਰੈਸ ਟੇਬਲ ਜੀ, ਡਰੈਸਿੰਗ ਟੇਬਲ ਜੀ।
ਫਿਰ ਸੋਫਾ।
ਫਿਰ ਸੋਫਾ ਹੋ ਗਿਆ ਜੀ 5 ਸੀਟਡ।
ਹਾਂਜੀ।
ਨਾਲ ਹੋ ਗਿਆ ਟੇਬਲ ਜੀ।
ਆਹ ਆਈਟਮਾਂ?
ਇਹ ਆਈਟਮਾਂ ਵੀ ਨਾਲ ਹੀ ਦੇਵਾਂਗੇ ਜੀ।
ਹਾਂਜੀ।
ਇਹ ਹੋ ਗਿਆ ਬਟਰਫਲਾਈ ਦਾ ਇੰਡਕਸ਼ਨ ਚੁੱਲ੍ਹਾ ਜੀ।
ਹਾਂਜੀ।
ਨਾਲ ਬਜਾਜ ਦੀ ਦੇਵਾਂਗੇ ਪ੍ਰੈਸ, ਨਾਲ ਦੇਵਾਂਗੇ ਹੈਂਡ ਬਲੈਂਡਰ। ਇੱਕ ਆਹ ਕੱਪ ਰਹਿ ਗਿਆ ਜੀ।
ਹਾਂ।
ਇਹ ਨਿੱਕਾ ਮੱਲ ਦਾ ਬ੍ਰਾਂਡ ਦਾ ਕੱਪ ਹੈ ਜੀ, ਇਹ ਵੀ ਤੁਹਾਨੂੰ ਨਾਲ ਦੇਵਾਂਗੇ ਜੀ।
ਦਿਓਗੇ ਕਿੰਨੇ ਦਾ ਸਮਾਨ?
ਇਹ 51,000 ਰੁਪਏ ਦਾ ਸਮਾਨ ਦੇਵਾਂਗੇ ਜੀ ਸਾਰਾ।
ਜੇ ਕਿਸੇ ਨੇ ਦੂਰੋਂ ਲੈਣ ਆਉਣਾ?
ਦੂਰੋਂ ਲੈਣਾ ਹੈ ਜੀ, ਤੁਹਾਡੀ ਵੀਡੀਓ ਸ਼ੇਅਰ ਕਰਕੇ ਆ ਜੇ, 100 ਕਿਲੋਮੀਟਰ ਦੇ ਦਾਇਰੇ 'ਚ ਡਿਲੀਵਰੀ ਫ੍ਰੀ ਦੇ ਦਾਂਗੇ।
ਸਤਿੰਦਰ ਸਰਤਾਜ ਨੇ ਟਿਕਟਾਂ ਦਾ ਕੀ ਚੱਕਰ ਆ ਫਿਰ?
ਜਿਹੜਾ ਇਹ 51,000 ਦਾ ਸਮਾਨ ਲਊਗਾ, ਇਹਨੂੰ ਟਿਕਟਾਂ ਫ੍ਰੀ ਦੇਵਾਂਗੇ ਜੀ।
ਕਿੱਥੇ ਲੱਗੂ ਪ੍ਰੋਗਰਾਮ?
ਇਹ ਪ੍ਰੋਗਰਾਮ ਲੱਗਣਾ ਜੀ ਬਠਿੰਡੇ ਮਾਰਚ 'ਚ।
ਚੱਕੋ ਬਾਈ, ਕਰ ਦਿਓ ਵੀਡੀਓ ਸ਼ੇਅਰ। ਜੇ ਇਹ ਸਮਾਨ ਤੁਸੀਂ ਤਪੇ ਮੰਡੀ ਬਾਈ ਹੋਰਾਂ ਦਾ ਨਿੱਕਾ ਮੱਲ ਫਰਨੀਚਰ ਹਾਊਸ ਹੈ, ਇੱਥੇ ਆ ਕੇ ਦੇਖਣਾ, ਆ ਕੇ ਵੀ ਦੇਖ ਸਕਦੇ ਹੋ, ਜਾਂ ਫਿਰ ਆਨਲਾਈਨ ਬਾਈ ਹੋਰਾਂ ਦਾ ਪੇਜ ਪਾਇਆ ਸਕਰੀਨਸ਼ਾਟ, ਇਹ ਤੇ ਤੁਸੀਂ ਆਰਡਰ ਕਰਕੇ ਵੀ ਮੰਗਵਾ ਸਕਦੇ ਹੋਗੇ। ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ।